ਮੈਂ ਕਹਿੰਦਾ Diljit ਗੱਦਾਰ ਹੈ। ਮੈਂ ਕਹੂੰਗਾ ਕਿ Diljit ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ ਥ੍ਰੀ ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ।
ਹੂੰ।
ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ।
ਬਿਲਕੁਲ। ਨਹੀਂ।
ਕੀ ਸੀ? ਹਿਊਮਨ ਰਾਈਟਸ ਦਾ ਰਾਖਾ, ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਆ ਇਫਤਿਕਾਰ ਠਾਕੁਰ ਮਾੜੀ ਥਾਂ ਤੋਂ ਪਕੌੜਾ ਖਰੀਦਦੇ ਆ ਨਾ, ਉਹੋ ਜਿਹਾ ਉਹ।
ਬਿਲਕੁਲ।
ਕਈ ਵਾਰੀ ਬੱਸ ਸਟੈਂਡ ਦੇ ਨੇੜੇ ਥੱਲੇ ਬੈਠੇ ਹੁੰਦੇ ਪਕੌੜੇ ਕੱਢਣ ਵਾਲੇ, ਉਹਨਾਂ ਕੋਲੋਂ ਆਪਾਂ ਲੈਂਦੇ ਨਹੀਂ ਵੀ ਵੱਧ ਤੇਲ ਵਾਲਾ ਤਲਿਆ ਪਕੌੜਾ, ਪਰ ਉਹੋ ਜਿਹਾ ਜਿਹੋ ਜਿਹਾ ਉਹਦਾ ਸ਼ਕਲ ਹੁੰਦੀ ਹੈ ਉਹੋ ਜਿਹਾ ਉਹ।
ਬਿਲਕੁਲ।
ਕਿ ਹਾਨੀਆ ਪੁੱਠਾ ਬੋਲੀ, ਹਾਨੀਆ ਨੂੰ ਕੋਈ ਹੱਕ ਨਹੀਂ ਸੀ ਉਦੋਂ ਸਾਡੇ ਮੁਲਕ ਦੇ ਖਿਲਾਫ ਕੁਝ ਬੋਲਦੀ ਉਹ। ਤੁਸੀਂ ਇਹ ਗੱਲਾਂ ਲਿਖ ਕੇ ਵੱਧ ਨੈਸ਼ਨਲਿਸਟ ਕਿਵੇਂ ਬਣ ਗਏ? ਤੁਸੀਂ Diljit ਤੋਂ ਵੱਡੇ ਨੈਸ਼ਨਲਿਸਟ ਕਿਵੇਂ ਹੋ ਜਾਓਗੇ ਯਾਰ? ਸ਼ੁਭ ਆਇਆ ਉਹ ਐਂਟੀ ਇੰਡੀਅਨ ਗੱਦਾਰ, Diljit ਆਇਆ ਉਹ ਗੱਦਾਰ ਹੋ ਗਿਆ, ਏਪੀ ਢਿੱਲੋਂ ਗੱਦਾਰ ਹੋ ਗਿਆ। ਪ੍ਰੋਬਲਮ ਕੀ ਹੈ? ਪ੍ਰੋਬਲਮ ਪੰਜਾਬ ਹੈ। ਦੱਸ ਤਾਂ ਦਿਓ ਕੀ ਪ੍ਰੋਬਲਮ ਹੈ।
ਮੱਕੜ ਸਾਹਿਬ, Diljit dosanjh ਦਾ ਕੀ ਰੌਲਾ ਜੀ?
ਦੇਖੋ ਅਤਰ, ਮੈਂ ਮਹਿਸੂਸ ਕਰਦਾ ਕਿ ਸਾਨੂੰ ਨਾ as a mature society behave ਕਰਨਾ ਚਾਹੀਦਾ ਹੈ। ਮੈਂ ਲਿਖਿਆ ਸੀਗਾ ਕਿ ਸਪੋਰਟਸ, ਆਰਟਸ ਤੇ ਮਿਊਜ਼ਿਕ ਨੂੰ ਸਰਹੱਦਾਂ ਤੋਂ ਉੱਤੇ ਉੱਠ ਕੇ ਦੇਖਣਾ ਚਾਹੀਦਾ ਹੈ ਤੁਹਾਨੂੰ, ਇਹਦੇ 'ਚ ਹੇਟਰਡ ਨਹੀਂ ਲੈ ਕੇ ਆਉਣੀ ਚਾਹੀਦੀ।
ਬਿਲਕੁਲ ਜੀ।
ਜੋ ਵਾਪਰਿਆ ਪਹਿਲਗਾਮ ਦੇ ਵਿੱਚ ਉਹਦੀ ਕੋਈ ਮਾਫੀ ਨਹੀਂ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਵੀ ਉਹਦੀ ਮਾਫੀ ਨਹੀਂ ਹੈ। ਸਾਨੂੰ ਮਾਣ ਹੈ ਆਪਰੇਸ਼ਨ ਸਿੰਦੂਰ ਦੇ ਉੱਤੇ, ਪਰ ਜਦੋਂ ਵਾਰ-ਵਾਰ ਕਿਸੇ ਨੂੰ ਆਪਦੇ ਭਾਰਤੀ ਹੋਣ ਦਾ ਸਬੂਤ ਦੇਣਾ ਪਵੇ, ਇਸ ਤੋਂ ਵੀ ਮਾੜੀ ਗੱਲ ਕਿਸੇ ਡੈਮੋਕ੍ਰੇਸੀ ਵਾਸਤੇ ਨਹੀਂ ਹੋ ਸਕਦੀ ਕਿ ਕੋਈ ਬੰਦਾ ਵਾਰ-ਵਾਰ ਕਹਿ ਰਿਹਾ ਯਾਰ ਮੈਂ ਆਪਦੇ ਮੁਲਕ ਨੂੰ ਪਿਆਰ ਕਰਦਾ, ਮੈਂ ਇਹਨੂੰ ਰਿਪਰੈਜ਼ੈਂਟ ਕਰਦਾ, ਤੇ ਤੁਸੀਂ ਉਹਨੂੰ ਲੇਬਲ ਕਰੋ ਨਹੀਂ ਤੂੰ ਤਾਂ ਗੱਦਾਰ ਹੈ। ਫਿਰ ਉਹ ਕੀ ਕਰੂਗਾ? ਕਦੋਂ ਤੱਕ ਸਬੂਤ ਦਿੰਦੇ ਰਹਾਂਗੇ ਯਾਰ? ਕਦੋਂ ਤੱਕ ਇਹਨਾਂ ਨੂੰ ਇਹ ਦੱਸਦੇ ਫਿਰਾਂਗੇ? ਕਦੋਂ ਤੱਕ ਅਸੀਂ ਇਹਨਾਂ ਤੋਂ ਸਰਟੀਫਿਕੇਟ ਲੈਂਦੇ ਫਿਰਾਂਗੇ ਵੀ ਹਾਂ ਤੁਸੀਂ ਸਾਨੂੰ ਸਰਟੀਫਿਕੇਟ ਦਿਓ ਵੀ ਅਸੀਂ ਭਾਰਤੀ ਹੈਗੇ ਹਾਂ ਕਿ ਨਹੀਂ ਹੈਗੇ?
ਜੀ।
ਕਿਉਂ ਪੇਸ਼ੈਂਸ ਟੈਸਟ ਕੀਤੀ ਜਾਂਦੀ ਹੈ? ਕਿਉਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਕਿ ਸਾਰੇ ਇਕੱਠੇ ਹੋ ਕੇ ਵਿਰੋਧ ਕਰ ਰਹੇ ਉਹਦਾ ਕਿ ਤੈਨੂੰ ਕਿਸੇ ਫਿਲਮ 'ਚ ਕੰਮ ਨਹੀਂ ਦੇਣ ਦੇਵਾਂਗੇ? ਆਰਟਿਸਟ ਜਿਹੜੇ ਪੰਜਾਬੀ ਇੰਡਸਟਰੀ ਦੇ ਹੀ ਉਹਦੇ ਵਿਰੋਧ 'ਚ ਜਾ ਕੇ ਖੜ੍ਹ ਗਏ, ਜਿਹੜੇ ਆਪ ਲਾਹੌਰ ਜਾ ਜਾ ਕੇ ਸ਼ੋਅ ਲਾਉਂਦੇ ਰਹੇ ਹੈ, ਜਿਹੜੇ ਆਪ ਪਾਕਿਸਤਾਨੀ ਫਿਲਮਾਂ 'ਚ ਗਾਣੇ ਗਾਉਂਦੇ ਰਹੇ ਹੈ, ਜਿਹੜੇ ਪਾਕਿਸਤਾਨੀ ਤਰਜ਼ਾਂ ਨੂੰ ਵਰਤ ਕੇ ਰੀਮਿਕਸ ਕਰਕੇ ਇੱਥੇ ਹੀਰੋ ਬਣੇ, ਉਹ Diljit ਤੇ ਸਵਾਲ ਚੁੱਕੀ ਜਾਂਦੇ ਆ।
ਬਿਲਕੁਲ। ਜਿਹੜੇ Diljit ਕਰਕੇ ਕਾਮਯਾਬ ਹੋਏ।
ਮੈਂ ਇਹ ਕਹਿੰਦਾ ਕਿ ਐਟਲੀਸਟ ਜਿਹੜੀ ਇਹ ਨਾ, ਇੱਕ ਵਾਰੀ ਬੱਬੂ ਮਾਨ ਨੇ ਕਿਹਾ ਸੀ ਨਾ ਕਿ ਗਾਉਣ ਵਾਲਾ ਲਾਣਾ ਕਦੇ ਇਕੱਠਾ ਨਹੀਂ ਹੋ ਸਕਦਾ। ਜਿੰਨਾ ਹੇਟਰਡ ਤੇ ਨਫ਼ਰਤ ਇੱਕ ਦੂਜੇ ਪ੍ਰਤੀ ਇਹਨਾਂ 'ਚ ਹੈ ਨਾ, ਮੈਂ ਕਿਤੇ ਨਹੀਂ ਦੇਖੀ। ਪੱਤਰਕਾਰਾਂ 'ਚ ਵੀ ਹੈ, ਪੋਲੀਟੀਸ਼ੀਅਨਾਂ 'ਚ ਵੀ ਹੈ, ਪਰ ਇਹ ਸਿਖਰ ਹੀ ਨੇ। ਉਹ ਕਹਿੰਦੇ, ਸਿਆਣੇ ਕਹਿੰਦੇ ਜੇ ਰੋਣਾ ਨਹੀਂ ਆਉਂਦਾ ਰੋਣ ਵਰਗਾ ਮੂੰਹ ਕਰ ਲਓ। ਇਹ ਤਾਂ ਮੂੰਹ ਵੀ ਉਹੋ ਜਿਹਾ ਨਹੀਂ ਕਰਦੇ। ਜੇ ਕੋਈ ਬਿਪਤਾ ਪਈ ਤਾਂ ਸਾਰੀ ਇੰਡਸਟਰੀ ਨਾਲ ਰਲ ਕੇ ਖੜ ਜਾਂਦੀ। ਮੈਨੂੰ ਇਹ ਦੱਸੋ, ਆਉਣ ਵਾਲੇ ਸਮੇਂ 'ਚ ਪ੍ਰੋਡਿਊਸਰ ਦਾ ਕੀ ਕਸੂਰ ਹੈ, ਇਹ ਦੱਸੋ। ਭਾਰਤੀ ਹੈ, ਵਾਈਟ ਹਿੱਲ ਵਾਲੇ ਇੰਡੀਅਨ ਨੇ, ਕਦੇ ਟੈਕਸ ਪੇ ਕਰਦੇ ਆ, ਕਿਸੇ ਦਾ ਨੁਕਸਾਨ ਨਹੀਂ ਕੀਤਾ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨਾਂ ਨੇ।
ਬਿਲਕੁਲ।
ਫਿਲਮਾਂ ਬਣਾਉਂਦੇ ਆ, ਚੰਗਾ ਕੰਟੈਂਟ ਪ੍ਰੋਡਿਊਸ ਕਰ ਰਹੇ ਆ, ਕੋਈ ਐਂਟੀ ਨੈਸ਼ਨਲ ਐਕਟੀਵਿਟੀ 'ਚ ਇਨਵੋਲਵਡ ਨਹੀਂ ਹੈਗੇ, ਕੋਈ ਕਿਸੇ ਦਾ ਏਜੰਡਾ ਥਰੋ ਨਹੀਂ ਕਰਦੇ, ਉਹ ਤਾਂ ਆਪਦਾ ਕੰਮ ਕਰ ਰਹੇ ਆ। ਕੀ ਹੁਣ ਕਿਸੇ ਨੂੰ ਇੱਥੇ ਕੰਮ ਵੀ ਨਹੀਂ ਕਰਨ ਦਿੱਤਾ ਜਾਊਗਾ? ਕੀ ਜੇ ਇਹੀ ਕਿਸੇ ਬਾਲੀਵੁੱਡ ਫਿਲਮ ਦੇ ਵਿੱਚ ਬੰਦਾ ਹੁੰਦਾ ਤਾਂ ਉਸ ਉਹਦੇ ਨਾਲ ਵੀ ਇਹੀ ਹੁੰਦਾ? ਤੁਸੀਂ ਅਦਨਾਨ ਸਾਮੀ ਵਰਗਿਆਂ ਨੂੰ ਸਿਟੀਜ਼ਨਸ਼ਿਪ ਦਿੱਤੀ, ਤੁਸੀਂ ਰਾਹਤ ਫਤਿਹ ਅਲੀ ਖਾਨ ਨੂੰ ਵਰਤਿਆ। ਦੋ ਹਜ਼ਾਰ ਅੱਠ ਤੋਂ ਬਾਅਦ ਦੀ ਗੱਲ ਕਰ ਰਿਹਾ, ਜਦੋਂ ਮੁੰਬਈ ਹਮਲਾ ਹੋਇਆ ਉਦੋਂ ਬਾਅਦ, ਉਸ ਤੋਂ ਬਾਅਦ ਵੀ ਰਾਹਤ ਫਤਿਹ ਅਲੀ ਖਾਨ ਇੰਡੀਆ ਆ ਕੇ ਗਾਉਂਦਾ ਰਿਹਾ।
ਜੀ।
ਤੁਸੀਂ ਆਪਦੇ ਟੀਵੀ ਸ਼ੋਆਂ ਦੇ ਵਿੱਚ ਉਹਨਾਂ ਦੇ ਕਮੇਡੀਅਨਸ ਨੂੰ ਲਿਆ ਲਿਆ ਕੇ, ਅੱਜ ਵੀ ਉਹ ਕੰਟੈਂਟ YouTube ਦੇ ਉੱਤੇ ਪਿਆ, ਅੱਜ ਵੀ ਉਹ ਕੰਟੈਂਟ ਮਿਊਜ਼ਿਕ ਦਾ, ਕਾਮੇਡੀ ਦਾ, ਫਿਲਮਾਂ ਦਾ, ਜਿੱਥੇ ਪਾਕਿਸਤਾਨੀ ਕਲਾਕਾਰਾਂ ਨੂੰ ਲਿਆ ਗਿਆ, ਉਹ ਪਿਆ ਨਾ।
ਬਿਲਕੁਲ ਜੀ।
ਫਿਰ ਤੁਸੀਂ ਉੱਥੋਂ ਰੈਵਨਿਊ ਕਿਉਂ ਖੱਟ ਰਹੇ ਹੋ? ਹਾਲਾਂਕਿ ਮਿੱਕੇ ਨੇ ਵਿਰੋਧ ਕੀਤਾ ਸੀਗਾ, ਬੀ ਪ੍ਰੈਕ, ਮਿੱਕਾ ਇਹ ਇੱਕ ਕੈਟਾਗਰੀ 'ਚ ਆ ਜਾਂਦੇ ਆ, ਹਨਾ। ਪਰ ਮੈਂ ਇਹ ਸਮਝਦਾ ਕਿ ਤੁਸੀਂ ਇਹ ਗੱਲਾਂ ਲਿਖ ਕੇ ਵੱਧ ਨੈਸ਼ਨਲਿਸਟ ਕਿਵੇਂ ਬਣ ਗਏ? ਤੁਸੀਂ Diljit ਤੋਂ ਵੱਡੇ ਨੈਸ਼ਨਲਿਸਟ ਕਿਵੇਂ ਹੋ ਜਾਓਗੇ ਯਾਰ? ਪਿਆਰ ਦਿਖਾਓ ਨਾ ਯਾਰ, ਚੁੱਪ ਹੋ ਜਾਓ ਜੇ ਤੁਹਾਨੂੰ ਨਹੀਂ ਲੱਗਦਾ ਤਾਂ, ਕਿਉਂਕਿ it is not about ਕਿ ਉਹਨੇ ਕੁਝ ਐਂਟੀ ਨੈਸ਼ਨਲ ਗੱਲ ਕਰਤੀ। ਫਿਲਮ ਪਹਿਲਾਂ ਸ਼ੂਟ ਹੋਈ ਹੈ, ਜੰਗ ਦੇ ਮਾਹੌਲ ਤੋਂ ਪਹਿਲਾਂ ਦੀ ਸ਼ੂਟ ਹੋਈ ਫਿਲਮ, ਹਾਨੀਆ ਨੂੰ ਉਦੋਂ ਤੋਂ ਕਾਸਟ ਕੀਤਾ ਗਿਆ ਔਰ ਫਿਲਮ ਸ਼ੂਟ ਹੋਣ ਤੋਂ ਬਾਅਦ, ਬਣਨ ਤੋਂ ਬਾਅਦ ਇੰਡੀਆ 'ਚ ਰਿਲੀਜ਼ ਨਹੀਂ ਕੀਤੀ ਗਈ।
ਬਿਲਕੁਲ।
ਜਾਂ ਤਾਂ ਉਹ ਇੰਡੀਆ 'ਚ ਰਿਲੀਜ਼ ਕਰਦੇ, ਮੈਂ ਪਹਿਲਾ ਬੰਦਾ ਹੁੰਦਾ ਵਿਰੋਧ ਕਰ ਦਿੰਦਾ ਵੀ ਨਹੀਂ ਯਾਰ, ਉਹ ਵੀ ਤਾਂ ਕਿ ਹਾਨੀਆ ਪੁੱਠਾ ਬੋਲੀ। ਹਾਨੀਆ ਨੂੰ ਕੋਈ ਹੱਕ ਨਹੀਂ ਸੀ ਉਦੋਂ ਸਾਡੇ ਮੁਲਕ ਦੇ ਖਿਲਾਫ ਕੁਝ ਬੋਲਦੀ, ਉਹ ਬਿਲਕੁਲ ਹੱਕ ਨਹੀਂ ਸੀਗਾ ਉਹਨੂੰ।
ਬਿਲਕੁਲ।
ਆ ਇਫਤਕਾਰ ਠਾਕੁਰ ਮਾੜੀ ਥਾਂ ਤੋਂ ਪਕੌੜਾ ਖਰੀਦਦੇ ਆ ਨਾ, ਉਹੋ ਜਿਹਾ ਉਹ।
ਬਿਲਕੁਲ।
ਕਈ ਵਾਰੀ ਬੱਸ ਸਟੈਂਡ ਦੇ ਨੇੜੇ ਥੱਲੇ ਬੈਠੇ ਹੁੰਦੇ ਪਕੌੜੇ ਕੱਢਣ ਵਾਲੇ, ਉਹਨਾਂ ਕੋਲੋਂ ਆਪਾਂ ਲੈਂਦੇ ਨਹੀਂ ਵੀ ਵੱਧ ਤੇਲ ਵਾਲਾ ਤਲਿਆ ਪਕੌੜਾ, ਪਰ ਉਹੋ ਜਿਹਾ ਜਿਹੋ ਜਿਹਾ ਉਹਦਾ ਸ਼ਕਲ ਹੁੰਦੀ ਹੈ ਉਹੋ ਜਿਹਾ ਉਹ।
ਬਿਲਕੁਲ।
ਉਹ ਜਾ ਕੇ ਸਾਡੇ ਮੁਲਕ ਨੂੰ ਹਵਾ ਸੇ ਆਉਂਗੇ ਉਡਾ ਦੀਏ ਜਾਉਂਗੇ, ਉਡਾ ਤੇ ਚੀਕਾਂ ਕਢਾਤੀਆਂ ਜਾ ਕੇ ਉੱਥੇ ਆਪਣੇ ਵਾਲੇ ਜਹਾਜ਼ਾਂ ਨੇ। ਪਰ ਪ੍ਰੋਬਲਮ ਕੀ ਹੈ ਕਿ ਅਸੀਂ ਆਪਦੇ ਹੀ ਮੁਲਕ 'ਚ ਬੈਠ ਕੇ ਸਾਨੂੰ ਇਹ ਪ੍ਰੂਵ ਕਰਨਾ ਪੈ ਜਾਂਦਾ ਵੀ ਭਾਈ ਅਸੀਂ ਤਿਰੰਗੇ ਵਾਲੇ ਹਾਂ, ਅਸੀਂ ਭਾਰਤ ਵਾਲੇ ਹਾਂ। ਅਗਲੇ ਨਾਲੇ ਤਾਂ ਮਖੌਲ ਉਡਾਉਂਦੇ ਆ, ਮਖੌਲ ਹੀ ਉੱਡਦਾ ਨਾ।
ਬਿਲਕੁਲ ਜੀ।
ਅੱਜ Diljit ਦਾ ਵੀ ਉੱਡ ਰਿਹਾ ਹੋਣਾ, ਆਪਣਾ ਵੀ ਉੱਡਦਾ ਹੋਣਾ ਵੀ ਤੁਸੀਂ ਜਾ ਜਾ ਵਿੱਚ ਵੱਜਦੇ ਹੋ, ਅਗਲੇ ਤਾਂ ਤੁਹਾਨੂੰ ਮੰਨਦੇ ਹੀ ਨਹੀਂ ਆਪਦਾ। ਕੰਗਣਾ ਵਰਗੀ ਉੱਠਦੀ ਹੈ, ਉਹ ਬੋਲਣ ਲੱਗਦੀ ਹੈ। ਸ਼ੁਭ ਆਇਆ ਉਹ ਐਂਟੀ ਇੰਡੀਅਨ ਗੱਦਾਰ, Diljit ਆਇਆ ਉਹ ਗੱਦਾਰ ਹੋ ਗਿਆ, ਏਪੀ ਢਿੱਲੋਂ ਗੱਦਾਰ ਹੋ ਗਿਆ। ਪ੍ਰੋਬਲਮ ਕੀ ਹੈ? ਪ੍ਰੋਬਲਮ ਪੰਜਾਬ ਹੈ। ਦੱਸ ਤਾਂ ਦਿਓ ਕੀ ਪ੍ਰੋਬਲਮ ਹੈ, ਕਿਹਦੇ ਨਾਲ ਇਸ਼ੂ ਹੈ ਤੁਹਾਡਾ? ਕਿਉਂ ਵਾਰ-ਵਾਰ ਵਾਰ-ਵਾਰ ਕਦੇ South India, Bengal, North East ਆ। ਹੁਣ ਇਸ਼ਾਨ ਕਿਸ਼ਨ ਕਾਉਂਟੀ ਕ੍ਰਿਕਟ ਖੇਡ ਰਿਹਾ, ਤੁਹਾਨੂੰ ਪਤਾ ਇੰਗਲੈਂਡ ਦੇ ਵਿੱਚ। ਮੁਹੰਮਦ ਅੱਬਾਸ ਪਾਕਿਸਤਾਨ ਦਾ ਗੇਂਦਬਾਜ਼ ਤੇ ਆਪਣਾ ਇੰਡੀਆ ਵਾਲਾ ਇਸ਼ਾਨ ਕਿਸ਼ਨ ਇੱਕੋ ਟੀਮ 'ਚ ਨੇ, ਇੱਕੋ ਟੀਮ 'ਚ ਨੇ ਦੋਨੋਂ। ਉਹਨੇ ਬਾਲ ਪਾ ਕੇ ਆਊਟ ਕੀਤਾ, ਇਸ਼ਾਨ ਨੇ ਕੈਚ ਕੀਤਾ। ਕਿੰਨੀ ਖੂਬਸੂਰਤ ਗੱਲ ਹੈ ਯਾਰ ਇਹ। ਸਪੋਰਟਸ ਮੁਲਕਾਂ ਦੀ ਆਪਸੀ ਲੜਾਈ ਤੋਂ ਉੱਤੇ ਹੈ, ਉਹਨੂੰ ਅਸੀਂ ਐਪਰੀਸ਼ੀਏਟ ਕੀਤਾ। ਪਰ ਕਿਸੇ ਨੇ ਪੂਰੇ ਦੇਸ਼ 'ਚ ਇਸ਼ਾਨ ਕਿਸ਼ਨ ਨੂੰ ਜੱਫੀ ਪਾਉਣ ਤੇ ਕ੍ਰਿਟਿਸਾਈਜ਼ ਕੀਤਾ? ਪ੍ਰੋਬਲਮ ਇਹ ਹੈ ਕਿ ਇਹ ਚਾਹੁੰਦੇ ਆ ਕਿ ਹੁਣ ਆਇਆ ਨੱਪ ਲਓ, ਦੱਬ ਲਓ ਇਹਨੂੰ ਥੱਲੇ। ਸਾਡੀ ਪੰਜਾਬੀਆਂ ਦੀ ਇਹ ਪ੍ਰਵਿਰਤੀ ਹੈ, ਸਾਨੂੰ ਲੈ ਕੇ ਬਹਿ ਗਈ। ਕਿਸਾਨ ਅੰਦੋਲਨ ਵੇਲੇ ਬੀ ਪ੍ਰੈਕ ਤੇ ਮਿੱਕਾ ਕਿੱਥੇ ਸੀਗੇ ਦੱਸੋ ਮੈਨੂੰ?
ਕਿਸੇ ਖਲ ਖੂੰਜੇ 'ਚ ਬੈਠੇ ਹੋਣਗੇ।
ਖੜੇ ਸੀ ਆ ਕੇ? Diljit ਖੜਾ ਸੀ ਆ ਕੇ।
ਬਿਲਕੁਲ।
ਸੱਤ ਸੌ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਸੀ ਉੱਥੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ ਅਤਰ ਸਿਆਂ, ਮਾਵਾਂ ਦਾ ਸੱਤ ਸੌ ਸੱਤ ਸੌ ਪੁੱਤ ਪੰਜਾਬ ਦੀਆਂ ਮਾਵਾਂ ਨੇ ਦਿੱਤਾ ਉੱਥੇ, ਤਾਂ ਜਾ ਕੇ ਅਸੀਂ ਜਿੱਤ ਕੇ ਵਾਪਸ ਆ ਸਕੇ ਹਾਂ।
ਬਿਲਕੁਲ।
Diljit ਖੜਿਆ ਉੱਥੇ ਆ ਕੇ। ਕੀ ਗੱਲਾਂ ਕਰੀ ਜਾ ਰਹੇ ਹੋ ਯਾਰ ਅੱਜ ਤੁਸੀਂ? ਪਿਆਰ ਵੰਡੋ, ਕਿਉਂ ਨਫ਼ਰਤਾਂ ਫੈਲਾਉਂਦੇ ਹੋ? ਇਸ਼ੂ ਹੈ ਕਿ ਕਿਸੇ ਦੀ ਸਕਸੈਸ ਸਾਡੇ ਤੋਂ ਦੇਖੀ ਨਹੀਂ ਜਾਂਦੀ, ਇਸ਼ੂ ਹੈ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ, ਔਰ ਜਿੱਥੇ ਉਹ ਪਹੁੰਚਿਆ ਉੱਥੇ ਪਹੁੰਚ ਨਹੀਂ ਸਕਦੇ। ਦਸ ਕਰੋੜ ਦੀ ਓਪਨਿੰਗ ਲਾ ਗਿਆ ਫਿਰ ਵੀ ਅਗਲਾ ਬਿਨਾਂ ਇੱਥੇ ਰਿਲੀਜ਼ ਕੀਤਿਆਂ।
ਬਿਲਕੁਲ।
ਇਹਨਾਂ ਨੂੰ ਪਹਿਲੀ ਗੱਲ ਤਾਂ ਫਿਲਮ ਮਿਲਦੀ ਨਹੀਂ ਕੋਈ, ਮਿਲ ਜੇ ਤੇ ਓਪਨਿੰਗ ਨਹੀਂ ਮਿਲਦੀ, ਓਪਨਿੰਗ ਮਿਲ ਜੇ ਤੇ ਗਾਂਹ ਡਿਸਟ੍ਰੀਬਿਊਟਰ ਜਿਹੜਾ ਉਹ ਚੀਕਾਂ ਮਾਰਦਾ ਵੀ ਡਿਜੀਟਲ ਹੀ ਨਹੀਂ ਵਿਕਦੀ ਪਈ, ਕੋਈ ਲੈਣ ਨੂੰ ਨਹੀਂ ਤਿਆਰ ਹੁੰਦਾ। ਇਹ ਗੱਲਾਂ ਕਰਨਗੇ ਯਾਰ।
ਮੁਕਾਬਲਾ ਹੀ ਨਹੀਂ।
ਪੰਜਾਬ ਨੂੰ ਕਿਉਂ ਤੋੜਦੇ ਹੋ ਤੁਸੀਂ? ਤੁਸੀਂ ਕਿਸੇ ਪੰਜਾਬੀ ਦੇ ਉੱਤੇ ਗੱਲ ਆਈ, ਖੜੋ ਨਾ ਉਹਦੇ ਨਾਲ। ਸਾਨੂੰ ਇਹ ਸਬੂਤ ਦੇਣਾ ਪਊਗਾ ਕਿ ਅਸੀਂ ਭਾਰਤੀ ਹਾਂ, ਸਾਨੂੰ ਸਬੂਤ ਦੇਣਾ ਪਊ ਅਸੀਂ ਤਿਰੰਗੇ ਨੂੰ ਪਿਆਰ ਕਰਦੇ ਹਾਂ, ਅਸੀਂ ਨੈਸ਼ਨਲਿਸਟ ਹਾਂ। ਕਿਸ ਗੱਲ ਦੇ ਗੱਦਾਰ ਹੈ? ਜੇ Diljit ਗੱਦਾਰ ਹੈ ਫਿਰ ਉਹ ਹਰ ਬੰਦਾ ਗੱਦਾਰ ਹੈ ਜਿਹਦਾ YouTube ਦੇ ਉੱਤੇ ਕਿਸੇ ਵੀ ਪਾਕਿਸਤਾਨੀ ਕੰਟੈਂਟ ਦੇ ਨਾਲ ਸੰਬੰਧ ਹੈ ਤੇ ਉਹ ਉੱਥੇ ਅਪਲੋਡ ਹੋਇਆ ਪਿਆ। ਕਰ ਦੋ ਡਿਲੀਟ ਸਾਰੇ ਤੁਸੀਂ। ਮੈਂ ਕਹਿੰਦਾ ਯਾਰ ਤੁਸੀਂ ਇਹ ਗੱਲ ਹੈ ਨਾ, ਮੈਂ ਕਹਿੰਦਾ Diljit ਗੱਦਾਰ ਹੈ, ਮੈਂ ਕਹੂੰਗਾ ਕਿ Diljit ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ ਥ੍ਰੀ ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ,
ਹੂੰ
ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ।
ਬਿਲਕੁਲ ਜੀ।
ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ।
ਨਹੀਂ ਸੀ।
ਕੀ ਸੀ? ਹਿਊਮਨ ਰਾਈਟਸ ਦਾ ਰਾਖਾ, ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਮਿੱਕਾ ਸਿੰਘ, ਪਤਾ ਨਹੀਂ ਸਿੰਘ ਲਾਉਂਦੇ ਕਿ ਨਹੀਂ, ਬੀ ਪ੍ਰੈਕ ਭਾਜੀ, ਪਾਓ ਪੋਸਟ ਅੱਜ, ਪਾਓ ਪੋਸਟ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ, ਸਾਰਾ ਪੰਜਾਬ ਸਰਦਾਰ ਜੀ ਥ੍ਰੀ ਬੰਦ ਕਰਵਾਉਣ ਨੂੰ ਆ ਜਾਵਾਂਗੇ। ਹੋਰ ਦੱਸੋ? ਨਹੀਂ, ਨਹੀਂ ਚੱਲਣ ਦਿੰਦੇ। ਅਸੀਂ ਕਹਿੰਦੇ ਆ ਨਹੀਂ ਚੱਲਣ ਦਿੰਦੇ, ਅਸੀਂ ਕਵਾਂਗੇ Diljit ਗੱਦਾਰ ਹੈ, ਤੁਸੀਂ ਪੰਜਾਬ ਪਚਾਨਵੇਂ ਰਿਲੀਜ਼ ਕਰਾਓ। ਹੈ ਹਿੰਮਤ ਕਿ ਸਿਰਫ ਗੱਲਾਂ ਜੋਗੇ ਹੀ ਹੋ? ਇਹ ਇੰਨੀ ਕੁ ਜ਼ਿਆਦਾ ਘਟੀਆ ਮਾਨਸਿਕਤਾ ਹੈ ਕਿ ਜਦੋਂ ਪੰਜਾਬੀ ਪੰਜਾਬੀ ਨੂੰ ਥੱਲੇ ਸਿੱਟਦਾ, ਬਾਕੀਆਂ ਨੇ ਤਾਂ ਕਰਨਾ ਹੀ ਹੈ, ਉਹਨਾਂ ਤੋਂ ਤਾਂ ਐਕਸਪੈਕਟਡ ਹੀ ਹੁੰਦਾ।
ਤੁਸੀਂ ਇੰਡਸਟਰੀ 'ਚ ਬਹੁਤ ਕੁਝ ਵੇਖ ਲਿਆ, ਨੇੜਿਓਂ ਦੇਖਿਆ, ਇਹ ਕਦੋਂ ਜਾ ਕੇ ਤੁਹਾਨੂੰ ਲੱਗਦਾ ਰੁਕੂਗਾ ਇਹ?
ਇਹ ਨਹੀਂ, ਇਹ ਨਹੀਂ, ਇਹ ਨਾ ਅਸਲ 'ਚ ਜਿਵੇਂ ਅੰਗਰੇਜ਼ਾਂ ਨੇ ਡਿਵਾਈਡ ਐਂਡ ਰੂਲ ਕੀਤਾ, ਹਿੰਦੂ ਮੁਸਲਮਾਨ ਵੰਡਤਾ, ਫਿਰ ਪੋਸਟ ਇੰਡੀਪੈਂਡੈਂਸ ਸਿੱਖਾਂ 'ਚ ਵੀ ਡਿਵਾਈਡ ਐਂਡ ਰੂਲ ਪਾਤਾ ਉਹਨਾਂ ਨੇ। ਜਿਵੇਂ ਆ ਕਈ ਮੂਰਖ ਤੁਰੇ ਫਿਰਦੇ ਨਾ, ਜਿਹੜਾ ਵੀ ਕੁਝ ਹੁੰਦਾ ਉਹ ਆਪਣਿਆਂ ਦੇ ਖਿਲਾਫ ਹੀ ਖੜਨਾ ਹੁੰਦਾ। ਮੈਂ ਨਾਂ ਨਹੀਂ ਲੈਂਦਾ, ਐਵੇਂ ਹੀਰੋ ਬਣਨਗੇ। ਇੱਕ ਲੁਧਿਆਣੇ ਝੂਠ ਜੀ ਤੁਰੀ ਫਿਰਦੀ ਆ, ਉਹ ਹੈ। ਇੱਕ ਟੀਵੀ ਤੇ ਬਹਿ ਜਾਂਦਾ ਜਾ ਕੇ, ਉੱਚੀ ਉੱਚੀ ਬੋਲਣ ਲੱਗ ਜਾਣੇ ਆਪਦੇ ਹੀ ਬੰਦਿਆਂ ਦੇ ਖਿਲਾਫ।
ਹੂੰ।
ਤਾਂ ਇਹ ਸਿੱਖਾਂ 'ਚ ਡਿਵਾਈਡ ਐਂਡ ਰੂਲ ਹੈ। ਉਹਨਾਂ ਨੇ ਆਪਦੇ ਪੱਖੀ ਕੁਛ ਕੁਛ ਕਰ ਰੱਖੇ ਆ ਮਾੜਾ ਮੋਟਾ। ਪੈਸਾ ਵੱਡੀ ਚੀਜ਼ ਹੈ ਨਾ ਯਾਰ, ਐਂ ਸਿੱਟ ਦਿੰਦੇ ਐ, ਐਂ ਪੈ ਜਾਂਦੇ ਆ ਉਹ ਜਾ ਕੇ, ਫਿਰ ਤੁਹਾਡੇ ਖਿਲਾਫ ਖੜ ਜਾਂਦੇ ਆ ਜਾ ਕੇ।
ਬਿਲਕੁਲ।
ਹੁਣ ਲੋਕਾਂ ਨੂੰ ਪਤਾ ਇਹਦੇ ਕੱਟ ਕੱਟ ਕੇ ਲੋਕਾਂ ਨੇ ਆਪੇ ਪਾ ਦੇਣੇ ਮੈਂ ਕਿਹਨਾਂ ਦੀ ਗੱਲ ਕਰਦਾ।
ਬਿਲਕੁਲ।
ਇਹੀ ਮਸਲਾ ਹੈ। ਉਹ ਕਿਸਾਨ ਅੰਦੋਲਨ ਦੇ ਨਾਲ ਖੜਿਆ, ਉਹ ਜਸਵੰਤ ਸਿੰਘ ਖਾਲੜੇ ਦੇ ਹੱਕ 'ਚ ਖੜਿਆ। ਉਹਨੇ ਜਦੋਂ ਪੰਜਾਬ ਚੁਰਾਸੀ ਬਣਾਈ ਹੈ, ਉਹ ਉਦੋਂ ਵੀ ਹੱਕ 'ਚ ਖੜਾ। ਉਹ ਆਏ ਸਾਲ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਇੱਕ ਗੀਤ ਦੇਣੋਂ ਨਹੀਂ ਹਟਦਾ। ਉਹ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਗੱਲ ਕਰਦਾ। ਉਹ ਪੱਗ ਬੰਨ੍ਹ ਕੇ ਗਿਆ ਜਿੱਥੇ ਗਿਆ, ਤੇ ਉਹ ਆ ਕੇ ਕਹਿੰਦਾ ਪੰਜਾਬੀ ਆ ਗਏ ਓਏ।
ਬਿਲਕੁਲ।
ਪ੍ਰੋਬਲਮ ਆ ਹੈ ਬਸ, ਹੋਰ ਇਸ਼ੂ ਹੈ ਨਹੀਂ।
ਇੰਨੀ ਗੱਲ
ਮਸਲਾ ਇੱਥੇ ਟਿਕਿਆ ਅਤਰ ਸਿੰਘ ਆ, ਬਾਕੀ ਜੋ ਮਰਜ਼ੀ ਕਰੀ ਜਾਣ, ਉਹਦੇ ਵਰਗੇ ਨਹੀਂ ਬਣ ਸਕਦੇ। ਉਹ ਕੱਲ ਉਹਨੇ ਪਾ ਵੀ ਦਿੱਤਾ ਵੀ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
ਹੈ ਨਹੀਂ।